ਅ, ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਪਟਿਆਲਾ ਵਿਖੇ ਹੋਏ ਰਾਜ ਪੱਧਰੀ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼ਿਰਕਤ ਕਰਕੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਉਹਨਾਂ ਨੇ ਮਾਰਚ ਪਾਸਟ ਨੂੰ ਸਲਾਮੀ ਵੀ ਦਿੱਤੀ। ਗਣਤੰਤਰ ਦਿਵਸ ਦੇ ਮੌਕੇ ਤੇ ਉਹਨਾਂ ਵੱਲੋਂ ਦੇਸ਼ ਵਾਸੀਆਂ ਨੂੰ ਸੰਦੇਸ਼ ਵੀ ਦਿੱਤਾ ਗਿਆ ਤੇ ਪੰਜਾਬ ਵਿੱਚ ਸੂਬਾ ਸਰਕਾਰ ਵੱਲੋਂ ਕੀਤੀਆਂ ਗਈਆਂ ਉਪਲਬਧੀਆਂ ਬਾਰੇ ਵੀ ਜਾਣੂ ਕਰਵਾਇਆ ਗਿਆ। ਇਸ ਸਮਾਰੋਹ ਦੌਰਾਨ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਗਿੱਧਾ ਅਤੇ ਭੰਗੜਾ ਪਾ ਕੇ ਆਪਣੇ ਸੱਭਿਆਚਾਰ ਨੂੰ ਪੇਸ਼ ਕੀਤਾ ਗਿਆ। ਇਸ ਦੌਰਾਨ ਮੁੱਖ ਮੰਤਰੀ ਵੱਲੋਂ ਦੇਸ਼ ਦੇ ਸ਼ਹੀਦਾਂ ਦੀਆਂ ਪਤਨੀਆਂ, ਪੁਲਿਸ ਦੇ ਕਰਮਚਾਰੀਆਂ, ਅਧਿਕਾਰੀਆਂ ਅਤੇ ਵੱਖ-ਵੱਖ ਕਿੱਤਿਆਂ ਵਿੱਚ ਆਪਣਾ ਅਹਿਮ ਯੋਗਦਾਨ ਵਾਲੇ ਵਿਅਕਤੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਆਓ ਵੇਖਦੇ ਹਾਂ ਇਸ ਮੌਕੇ PUNJAB ਖ਼ਬਰ ਚੌਵੀ ਦੀ ਇਹ ਵਿਸ਼ੇਸ਼ ਰਿਪੋਰਟ।
ਅੱਜ ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਮੈਂ ਸਮੂਹ ਪੰਜਾਬੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਵਿਧਾਨ ਲਾਗੂ ਹੋਣ ਤੋਂ ਪਚੱਤਰ ਵਰ੍ਹੇ ਪੂਰੇ ਹੋਣ ਤੇ ਦੇਸ਼ ਵਿੱਚ ਸੰਵਿਧਾਨ ਬਾਰੇ ਚਰਚਾ ਵੀ ਹੋ ਰਹੀ ਹੈ। ਦੇਸ਼ ਦੀ ਸੰਸਦ ਵਿੱਚ ਵੀ ਮੌਜੂਦਾ ਸੰਦਰਭ 'ਚ ਸੰਵਿਧਾਨ ਦੀ ਅਹਿਮੀਅਤ ਬਾਰੇ ਵਿਸ਼ੇਸ਼ ਸੈਸ਼ਨ ਵੀ ਹੋਇਆ। ਆਜ਼ਾਦੀ ਸੰਗਰਾਮ 'ਚ ਪੰਜਾਬੀ ਯੋਧਿਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਕੂਕਾ ਲਹਿਰ, ਬੱਬਰ ਅਕਾਲੀ ਲਹਿਰ, ਗਦਰ ਲਹਿਰ, ਕਾਮਾਗਾਟਾ ਮਾਰੂ, ਪਗੜੀ ਸੰਭਾਲ ਜੱਟਾ ਵਰਗੀਆਂ ਆਜ਼ਾਦੀ ਲਹਿਰਾਂ ਤਾਂ ਸੌ ਫੀਸਦੀ ਹੰਡਰਡ ਪਰਸੈਂਟ ਹੀ ਪੰਜਾਬ ਦੀਆਂ ਸਨ। ਪੰਜਾਬ ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਅੰਨਦਾਤੇ ਨੂੰ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ, ਧਰਨੇ ਦੇਣੇ ਪੈ ਰਹੇ ਨੇ। ਇੱਥੋਂ ਤੱਕ ਕਿ ਪਹਿਲੀ ਵਾਰ ਹੋਇਆ ਕਿ ਮਰਨ ਵਰਤ ਵਰਗੇ ਕਦਮ ਵੀ ਚੁੱਕਣੇ ਪੈ ਰਹੇ ਨੇ। ਪੰਜਾਬ ਦੀ ਧਰਤੀ ਮਹਾਨ ਗੁਰੂਆਂ, ਸੰਤਾਂ, ਮਹਾਂਪੁਰਸ਼ਾਂ, ਫਕੀਰਾਂ, ਪੀਰਾਂ, ਪੈਗੰਬਰਾਂ ਦੀ ਪਵਿੱਤਰ ਧਰਤੀ ਹੈ। ਇੱਥੇ ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜਾ ਉਹ ਹਮੇਸ਼ਾ ਬਣੀ ਰਹੂਗੀ। ਭਾਈਚਾਰਕ ਸਾਂਝ ਨੂੰ ਤੋੜਨ ਦੇ ਕਈ ਉਪਰਾਲੇ ਕੀਤੇ ਗਏ ਨੇ, ਪਰ ਉਹ ਅਸਫਲ ਰਹੇ ਨੇ। ਬਹੁਤ ਸਾਰੇ ਖੇਤਰਾਂ 'ਚ ਪੰਜਾਬ ਜਿਹੜਾ ਉਹ ਪਹਿਲੇ ਨੰਬਰ ਤੇ ਹੈ, ਜਾਂ ਪ- ਪਿਛਲੀ ਵਾਰ ਨਾਲੋਂ ਅਸੀਂ ਬਹੁਤ ਅੱਗੇ ਹਾਂ। ਜੀਐਸਟੀ ਕਲੈਕਸ਼ਨ 'ਚ ਬਹੁਤ ਅੱਗੇ ਹਾਂ, ਸਟੈਂਪ ਪੇਪਰ ਡਿਊਟੀ 'ਚ ਬਹੁਤ ਅੱਗੇ ਹਾਂ। ਲੋਕਾਂ ਦਾ ਪੈਸਾ ਲੋਕਾਂ ਦੇ ਨਾਮ, ਲੋਕਾਂ ਦੇ ਟੈਕਸ ਦਾ ਪੈਸਾ ਸਹੀ ਇਸਤੇਮਾਲ ਹੋ ਜੇ ਤਾਂ ਲੋਕ ਟੈਕਸ ਵੀ ਦਿੰਦੇ ਆ ਫਿਰ ਕਿ ਸਾਡੇ ਤੇ ਹੀ ਆਊਗਾ ਇਹ ਪੈਸਾ, ਸੜਕਾਂ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ, ਬਿਜਲੀ ਦੇ ਰੂਪ 'ਚ, ਇਨਫਰਾਸਟ੍ਰਕਚਰ ਦੇ ਰੂਪ 'ਚ। ਖੇਡਾਂ ਵਾਲੇ ਮਾਮਲੇ 'ਚ ਮੈਂ ਬਹੁਤ ਵਧਾਈ ਦਿੰਦਾ ਸਾਡੇ ਪਲੇਅਰਾਂ ਨੂੰ।
ਸੌ ਪਲੇਅਰ ਗਿਆ ਸੀ ਪੈਰਿਸ ਓਲੰਪਿਕ 'ਚ, ਉਹ 'ਚ ਉੱਨੀ ਇਕੱਲੇ ਪੰਜਾਬ ਤੋਂ ਸੀ। ਹਾਕੀ ਦੇ ਵਿੱਚ ਤਾਂ ਗਿਆਰਾਂ ਚੋਂ ਦਸ ਪੰਜਾਬ ਦੇ ਨੇ ਔਰ ਕਾਂਸੀ ਦਾ ਜਿਹੜਾ ਮੈਡਲ ਜਿੱਤ ਕੇ ਲੈ ਕੇ ਆਏ ਨੇ। ਆਉਣ ਸਾਰ ਉਹਨਾਂ ਨੂੰ ਅਸੀਂ ਜਿਹੜਾ ਉਹਨਾਂ ਦੀ ਬਣਦਾ ਜਿਹੜਾ ਇਨਾਮ ਸ਼ਾਬਾਸ਼ੇ ਉਹ ਰਾਸ਼ੀ ਦਿੰਨੇ ਆਉਣ ਸਾਰ। ਕਈ ਵਾਰੀ ਤਾਂ ਉਹ ਸਾਨੂੰ ਪਲੇਅਰ ਦੱਸਦੇ ਨੇ, ਅਸੀਂ ਅਸੀਂ ਵੀ ਭੁੱਲ ਜਾਂਦੇ ਸੀ ਵੀ ਇਹ ਕਿਹੜੇ ਟੂਰਨਾਮੈਂਟ ਦਾ ਮਿਲ ਰਿਹਾ ਸਾਨੂੰ। ਸੋ ਉਹਨਾਂ ਨੂੰ ਵੱਖ-ਵੱਖ ਵਿਭਾਗਾਂ 'ਚ ਤਰੱਕੀਆਂ ਵੀ ਦਿੰਨੇ ਆ। ਖੇਡਾਂ ਦੇ ਮਾਮਲੇ 'ਚ ਪੰਜਾਬ ਖੇਡਾਂ ਵਤਨ ਪੰਜਾਬ ਦੀਆਂ ਚੱਲਦੀਆਂ ਨੇ ਹਰ ਸਾਲ, ਉਹਦੇ ਵਿੱਚ ਅੱਠ ਸਾਲ ਦੇ ਬੱਚੇ ਤੋਂ ਲੈ ਕੇ ਸੱਠ ਸਾਲ ਦੇ ਬਜ਼ੁਰਗਾਂ ਤੱਕ ਹਿੱਸਾ ਲੈਂਦੇ ਨੇ। ਤਿੰਨ ਤਿੰਨ ਪੀੜ੍ਹੀਆਂ ਇੱਕੋ ਘਰ ਦੀਆਂ ਉਹ ਗਰਾਊਂਡ ਦੇ ਵਿੱਚ ਖੇਡਦੀਆਂ ਨੇ। ਸੋ ਖੇਡਾਂ ਵਾਲੇ ਮਾਮਲੇ 'ਚ ਕਿਉਂਕਿ ਪੰਜਾਬ ਪਹਿਲਾਂ ਵੀ ਖਿਡਾਰੀਆਂ ਵਾਸਤੇ ਜਾਣਿਆ ਗਿਆ, ਜਰਨੈਲਾਂ ਵਾਸਤੇ ਜਾਣਿਆ ਗਿਆ, ਸੋ ਅਸੀਂ ਇਹ ਪੰਜਾਬ ਦੀ ਗਲੋਰੀ ਜਿਹੜੀ ਹੈ ਉਹ ਕਾਇਮ ਰੱਖਣੀ ਹੈ ਤੇ ਵਧਾਉਣੀ ਹੈ। ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਵਿਕਾਸ ਦੇ ਕੰਮ ਜਿਹੜੇ ਰੈਡੀ ਪਏ ਨੇ, ਤਿਆਰ ਪਏ ਨੇ, ਤੇ ਆਉਣ ਵਾਲੇ ਦਿਨਾਂ 'ਚ ਜਲਦੀ ਕੋਈ ਨਾ ਕੋਈ ਜਿਹੜਾ ਵੱਡਾ ਪ੍ਰੋਜੈਕਟ ਹੈ ਜਿਹੜਾ ਉਹ ਲੋਕਾਂ ਦੇ ਸਮਰਪਿਤ ਕੀਤਾ ਜਾਊਗਾ। ਨੌਜਵਾਨ ਮੁੰਡੇ ਕੁੜੀਆਂ ਨੂੰ ਮੈਂ ਕਹਿਣਾ, ਕੰਪੀਟੀਸ਼ਨ ਦੀਆਂ ਕਿਤਾਬਾਂ ਅਵੇਲੇਬਲ ਨੇ, ਪੜ੍ਹੋ, ਮੈਰਿਟ ਲਿਸਟ ਦੇ ਵਿੱਚ ਆਓ ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਨੌਕਰੀ ਤੋਂ, ਨਾ ਕਿਸੇ ਸਿਫਾਰਿਸ਼ ਦੀ ਲੋੜ ਪਊਗੀ, ਨਾ ਹੀ ਕਿਸੇ ਰਿਸ਼ਵਤ ਦੀ ਲੋੜ ਪਊਗੀ। ਸੋ ਮੈਂ ਅੱਜ ਦੇ ਦਿਨ ਤੇ ਇੱਕ ਵਾਰੀ ਫੇਰ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਔਰ ਉਹਨਾਂ ਗੁਰੂਆਂ ਤੋਂ ਆਸ਼ੀਰਵਾਦ ਲੈਂਦੇ ਹਾਂ ਜਿਨ੍ਹਾਂ ਨੇ ਸਾਨੂੰ ਹੱਕ ਸੱਚ ਦੇ ਰਸਤੇ ਤੇ ਚੱਲਣਾ ਸਿਖਾਇਆ, ਉਹਨਾਂ ਤੋਂ ਆਸ਼ੀਰਵਾਦ ਲੈਂਦੇ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਬਾਦ। ਸਤਿ ਸ੍ਰੀ ਅਕਾਲ, ਜੈ ਹਿੰਦ।